السلام علیکم۔ امید ਕਰਨੀ آں ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਤੇ ਬਾਦਲ ਪਰਿਵਾਰ ਹੁਣ ਕਸੂਤਾ ਫਸ ਗਏ ਹੈਗੇ ਆ, ਕਿਉਂਕਿ CM Bhagwant ਮਾਨ ਨੇ Bikram Singh Majithia ਦੇ ਘਰ ਤੇ ਪੀਲਾ ਪੰਜਾ ਚਲਾਉਣ ਦਾ ਹੁਕਮ ਦਿੱਤਾ ਹੈ ਤੇ ਦੂਸਰੇ ਪਾਸੇ ਬਾਦਲ ਪਰਿਵਾਰ ਨੇ, Sukhbir Singh Badal ਨੇ ਕਿਸ ਤਰ੍ਹਾਂ DSP ਨੂੰ ਤੇ ਪ੍ਰਸ਼ਾਸਨ ਨੂੰ ਸਰੇਆਮ ਧਮਕੀ ਲਾਈ ਹੈ, ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਦੇ ਘਰ ਨੂੰ ਲੈ ਕੇ ਬਹੁਤ ਵਾਰ ਚਰਚਾ ਹੋਈ ਕਿ ਪੰਜਾਬ ਦੇ ਲੋਕ ਕਹਿ ਰਹੇ ਸੀ ਕਿ ਭਾਈ ਮੁੱਖ ਮੰਤਰੀ ਸਾਹਿਬ ਫੇਰ ਮੰਨਾਂਗੇ ਜੇਕਰ ਬਿਕਰਮ ਮਜੀਠੀਆ ਦੇ ਘਰ ਦੇ ਉੱਤੇ ਬੁਲਡੋਜ਼ਰ ਚੱਲ ਜਾਵੇ। ਪਰ ਅੱਜ ਪੰਜਾਬ ਦੇ ਮੁੱਖ ਮੰਤਰੀ ਦਾ ਬਹੁਤ ਵੱਡਾ ਐਕਸ਼ਨ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ ਮੈਂ। ਔਰ ਦੂਜੇ ਪਾਸੇ Sukhbir Singh Badal, ਜਿਨ੍ਹਾਂ ਨੇ DSP ਨੂੰ ਧਮਕੀ ਦੇ ਦਿੱਤੀ ਹੈ। ਪਹਿਲਾਂ ਵੀ ਕਈ ਵਾਰ ਮੈਂ ਤੁਹਾਡੇ ਨਾਲ ਐਸੀ ਅਪਡੇਟ ਸਾਂਝੀ ਕੀਤੀ ਹੈ ਕਿ ਜਿਨ੍ਹਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਪੂਰੇ ਪੰਜਾਬ ਦੇ ਪ੍ਰਸ਼ਾਸਨ ਨੂੰ ਇਸੇ ਹੀ ਸੁਖਬੀਰ ਸਿੰਘ ਬਾਦਲ ਔਰ ਉਹਨਾਂ ਦੀ ਘਰਵਾਲੀ ਯਾਨੀ ਹਰਸਿਮਰਤ ਕੌਰ ਦੁਆਰਾ ਬਹੁਤ ਵਾਰ ਧਮਕੀ ਦਿੱਤੀ ਗਈ ਹੈ। ਜਿਸ ਦਿਨ Bikram Singh Majithia ਗ੍ਰਿਫਤਾਰ ਹੁੰਦਾ ਹੈ, ਉਸੇ ਦਿਨ ਤੋਂ ਧਮਕੀਆਂ ਦਾ ਦੌਰ ਸ਼ੁਰੂ ਹੋ ਜਾਂਦਾ ਹੈ। ਪਰ ਪੰਜਾਬ ਦੇ ਮੁੱਖ ਮੰਤਰੀ ਨੇ ਜੋ ਜੋ ਐਕਸ਼ਨ ਕੀਤਾ, ਉਹ ਤੁਹਾਡੇ ਸਾਹਮਣੇ ਦਿਖਾਵਾਂਗੇ, ਕਿਉਂਕਿ ਹੁਣ Sukhbir Singh Badal ਇੱਕ ਪਾਸੇ ਰੈਲੀਆਂ ਕਰ ਰਹੇ ਨੇ ਔਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਖੁੱਲ੍ਹੇਆਮ ਧਮਕੀ ਦੇ ਰਹੇ ਨੇ। ਪਰ ਹੁਣ Sukhbir Singh Badal ਤੇ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਬਹੁਤ ਵੱਡਾ ਐਕਸ਼ਨ ਹੋਣ ਜਾ ਰਿਹਾ। ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੇ Bikram Singh Majithia ਦੇ ਘਰ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਦੇ ਸਾਹਮਣੇ ਇਹ ਗੱਲ ਧਰੀ ਸੀ ਕਿ ਜੇਕਰ ਤੁਸੀਂ ਇਹਨਾਂ ਵੱਡੇ ਮਗਰਮੱਛਾਂ ਨੂੰ ਹੱਥ ਪਾਇਆ ਤਾਂ ਇਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਵੀ ਚੱਲਣਾ ਚਾਹੀਦਾ। ਪੰਜਾਬ ਦੇ ਮੁੱਖ ਮੰਤਰੀ ਨੇ ਵੀ ਕਹਿ ਦਿੱਤਾ ਸੀ ਕਿ ਭਾਈ ਅਸੀਂ ਸਬੂਤ ਜੁਟਾ ਰਹੇ ਹਾਂ, ਜਿਸ ਦਿਨ ਸਾਡੇ ਹੱਥ ਸਬੂਤ ਲੱਗੇ ਅਸੀਂ ਇਹਨਾਂ ਦੇ ਉੱਤੇ ਐਕਸ਼ਨ ਕਰ ਦਿਆਂਗੇ। ਪਰ ਅੱਜ ਪੰਜਾਬ ਦਾ ਮੁੱਖ ਮੰਤਰੀ Bikram Singh Majithia ਨੂੰ ਵੀ ਦੇਖੋ ਜੇਲ੍ਹ ਦੇ ਵਿੱਚ ਪਹੁੰਚਾ ਦਿੱਤਾ ਹੈ। ਤਾਂ ਹੁਣ ਉਹਨਾਂ ਦੇ ਵਕੀਲਾਂ ਵੱਲੋਂ ਛੁਡਾਉਣ ਦੀ ਲਗਾਤਾਰ, ਯਾਨੀ ਬਾਹਰ ਲਿਆਉਣ ਦੀ ਜ਼ਮਾਨਤ ਦੇ ਉੱਤੇ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਦੂਜੇ ਪਾਸੇ ਜਿਹੜੇ ਸਰਕਾਰੀ ਵਕੀਲ ਨੇ, ਉਹਨਾਂ ਨੇ ਵੀ ਇੱਕ ਐਸਾ ਤਾਣਾ ਬੁਣ ਦਿੱਤਾ ਹੈ ਕਿ ਬਿਕਰਮ ਸਿੰਘ ਮਜੀਠੀਏ ਨੂੰ ਤਿੰਨ ਗੱਲਾਂ ਦੇ ਵਿੱਚ ਫਸਾ ਲਿਆ। ਸਿਰਫ ਤਿੰਨ ਪਹਿਲੂ ਐਸੇ ਨੇ ਜਿਹੜੇ ਬਿਕਰਮ ਸਿੰਘ ਮਜੀਠੀਏ ਨੂੰ ਬੁਰੀ ਤਰ੍ਹਾਂ ਜੇਲ੍ਹ ਦੇ ਵਿੱਚ ਰੱਖਣ ਜਾ ਰਹੇ ਨੇ ਲੰਬੇ ਟਾਈਮ ਲਈ। ਹੁਣ ਪੰਜਾਬ ਦੇ ਲੋਕ ਇਸ ਖਬਰ ਤੋਂ ਬਾਅਦ ਇਹੀ ਸੋਚਣਗੇ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਸਭ ਤੋਂ ਵੱਡਾ ਐਕਸ਼ਨ ਕੀਤਾ, ਜਿਹੜਾ ਕਿ ਅੱਜ ਤੱਕ ਕਿਸੇ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਨਹੀਂ ਕੀਤਾ ਸੀ, ਕਿਉਂਕਿ ਜਿਹੜੇ ਬਾਦਲਾਂ ਦੇ ਵੱਲ ਕੋਈ ਉਂਗਲੀ ਤੱਕ ਨਹੀਂ ਕਰ ਸਕਦਾ ਸੀ, ਅੱਜ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਨੇ ਐਸਾ ਸ਼ਿਕੰਜਾ ਕੱਸ ਦਿੱਤਾ ਬਿਕਰਮ ਮਜੀਠੀਆ ਦੇ ਉੱਤੇ। ਔਰ ਦੂਜੇ ਪਾਸੇ Sukhbir Singh Badal ਨੇ ਧਮਕੀ ਕਿਵੇਂ ਦਿੱਤੀ ਹੈ DSP ਨੂੰ ਕਿ ਅਸੀਂ ਇਹਨਾਂ ਅਫਸਰਾਂ ਨੂੰ ਆਪਣੇ ਟਾਈਮ ਦੇ ਵਿੱਚ ਦੇਖਾਂਗੇ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਖਬਰ ਤੁਸੀਂ ਸੁਣਨ ਜਾ ਰਹੇ ਹੋ, ਇਸ ਖਬਰ ਨੂੰ ਸੁਣਨ ਤੋਂ ਬਾਅਦ ਤੁਹਾਡੇ ਵੀ ਇਰਾਦੇ ਬਦਲ ਜਾਣਗੇ, ਕਿਉਂਕਿ ਅੱਜ ਕੱਲ੍ਹ ਰੈਲੀਆਂ ਤੇ ਰੈਲੀਆਂ ਕਰ ਰਹੇ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਔਰ ਦੂਜੇ ਪਾਸੇ ਧਮਕੀ ਸ਼ਰੇਆਮ ਦੇ ਰਹੇ ਨੇ, ਕਿਉਂਕਿ ਉਹ ਤਾਂ ਮੁੱਖ ਮੰਤਰੀ ਨੂੰ ਵੀ ਦੇ ਦਿੰਦੇ ਨੇ। ਔਰ ਦੂਜੇ ਪਾਸੇ ਪੰਜਾਬ ਦੇ ਲੋਕ ਹੁਣ ਇਸ ਗੱਲ ਤੋਂ ਅੰਦਾਜ਼ਾ ਲਾ ਲੈਣ ਕਿ ਜੇਕਰ ਇਹਨਾਂ ਦਾ ਰਾਜ ਆ ਗਿਆ ਵਾਕਈ, ਤਾਂ ਤੁਹਾਡੇ ਜਾਂ ਫਿਰ ਆਪਣੇ ਪੰਜਾਬੀਆਂ ਦੇ ਨਾਲ ਕੀ ਹੋ ਸਕਦਾ। ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਅਗਲੀ ਅਪਡੇਟ Bikram Singh Majithia ਦੇ ਘਰ ਨੂੰ ਲੈ ਕੇ ਆ, ਜਿਹੜੀ ਕਿ ਬੇਹੱਦ ਜ਼ਿਆਦਾ ਅਹਿਮ ਅਪਡੇਟ ਹੈ। ਸੁਣੋ।
ਜਿਹੜੇ ਅਫਸਰ, ਆ ਜਿਹੜਾ DSP ਹੈ, ਜਿਵੇਂ ਜਾ ਕੇ ਲਾਉਂਦਾ ਹੈ, DSP ਸਾਹਿਬ ਨੋਟ ਕਰ ਲਿਓ, ਤੁਹਾਨੂੰ ਬੁਲਾਇਆ ਜਾਊਗਾ। ਉਹ ਨੋਟ ਕਰਿਓ ਇਹਦਾ ਨਾਂ ਦਾ। ਆ ਸੋਚਦੇ ਆ ਕਿ ਮੈਂ ਹੁਣ DSP ਬਣ ਗਿਆ ਹਾਂ, ਮੈਂ ਪੂਰੀ ਜ਼ਿੰਦਗੀ DSP ਰਹਿਣਾ ਹੈ ਨਾ, ਉਦੋਂ ਤੱਕ ਹੀ ਜਦੋਂ ਤੱਕ ਸਰਕਾਰ ਚਾਹੁੰਦੀ ਹੈ। DSP ਦਾ ਮਤਲਬ ਨਹੀਂ ਕਿ ਤੁਸੀਂ ਆਪ ਕਾਨੂੰਨ ਤੋੜੋ, ਆਪ ਚੋਰੀਆਂ ਕਰੋ, ਆਪ ਪੈਸੇ ਇਕੱਠੇ ਕਰੋ, ਆਪ ਧੱਕਾ ਕਰੋ, ਝੂਠੇ ਪਰਚੇ ਕਰੋ। ਓਡਾ ਹੀ ਵੱਡਾ ਪਾਪ ਆ। ਜੇ ਸਰਕਾਰੀ ਅਫਸਰ ਗਲਤ ਕਰਦਾ, ਉਹਦੀ ਵੱਡੀ ਸਜ਼ਾ ਹੈ ਸਰਕਾਰੀ ਅਫਸਰ ਨੂੰ, ਕਿਉਂਕਿ ਉਹ ਤਾਂ ਕਾਨੂੰਨ ਦਾ ਰਖਵਾਲਾ ਹੈ। ਤੇ ਆਹ ਸੋਚਦੇ ਆ ਕਿ ਮੈਂ ਕਰਕੇ ਕੀ ਹੋ ਜਾਊਗਾ, ਬਦਲੀਆਂ ਨਹੀਂ ਹੋਣੀਆਂ ਐਤਕੀਂ, ਕੋਈ ਬਦਲੀ ਨਹੀਂ, ਸਿੱਧੀ ਨੌਕਰੀ ਤੋਂ ਡਿਸਮਿਸ ਤੇ ਜੇਲ੍ਹ, ਦੋ ਚੀਜ਼ਾਂ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦੀ ਪੁਲਿਸ ਦੁਆਰਾ ਕੀ ਇਰਾਦੇ ਰੱਖਦੇ ਨੇ ਇਹ Sukhbir Singh Badal। ਕਹਿੰਦਾ ਇਹਨਾਂ ਦੀਆਂ ਸਾਡੇ ਰਾਜ ਦੇ ਵਿੱਚ ਕੋਈ ਬਦਲੀ ਨਹੀਂ ਹੋਣੀ, ਸਿੱਧਾ ਡਿਸਮਿਸ ਤੇ ਦੂਜੇ ਨੰਬਰ ਤੇ ਜੇਲ੍ਹ। ਇਹ ਪੰਜਾਬ ਦੇ ਪ੍ਰਸ਼ਾਸਨ ਨੂੰ ਸ਼ਰੇਆਮ ਧਮਕੀ Sukhbir Singh Badal ਦੇ ਰਹੇ ਨੇ। ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੂੰ ਕਹਿ ਰਹੇ ਨੇ, ਕਹਿੰਦੇ ਸਾਡੀ ਪੰਜਾਬ ਦੇ ਅੰਦਰ ਵਾਪਸੀ ਕਰਵਾ ਦਿਓ, ਅਸੀਂ ਪੰਜਾਬ ਨੂੰ ਬਦਲ ਦਿਆਂਗੇ। ਪਹਿਲਾਂ ਤੁਸੀਂ ਐਂ ਦੱਸੋ, ਜੇ ਕੋਈ ਸਿਆਣੇ ਬੰਦੇ ਨੂੰ ਇਹ ਗੱਲ ਦੱਸੋਗੇ ਤੇ ਮੂਹਰੋਂ ਉਹ ਪਤਾ ਕੀ ਕਹੂਗਾ? ਜਿਹੜੇ ਲੋਕ 25 ਸਾਲ ਤੱਕ ਤੁਹਾਡਾ ਲਹੂ ਪੀ ਕੇ ਪੰਜਾਬ ਨੂੰ ਨਹੀਂ ਬਦਲ ਸਕੇ, ਸਗੋਂ ਪੰਜਾਬ ਦੀ ਸਿੱਖ ਕੌਮ ਦੇ ਨਾਲ ਇਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਬੇਅਦਬੀਆਂ ਕਰਵਾਈਆਂ, ਤਾਂ ਇਹ ਲੋਕ ਹੁਣ ਕੀ ਕਰ ਸਕਦੇ ਆ ਪੰਜਾਬ ਦਾ? ਇਹ ਤੁਸੀਂ ਹੁਣ ਅੰਦਾਜ਼ਾ ਲਾ ਲਿਓ ਵੀ ਜਿਹੜੇ ਲੋਕ ਪ੍ਰਸ਼ਾਸਨ ਨੂੰ, ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੂੰ ਸ਼ਰੇਆਮ ਧਮਕੀਆਂ ਦੇ ਰਹੇ ਨੇ, ਅੱਜ ਕੱਲ੍ਹ ਵੀ ਦੇ ਰਹੇ ਨੇ, ਕਾਂਗਰਸ ਦੇ ਲੀਡਰ ਵੀ ਦੇ ਰਹੇ ਨੇ। ਰੰਧਾਵਾ ਸਾਹਿਬ ਦੀ ਵੀ ਇੱਕ ਦਿਨ ਮੈਂ ਤੁਹਾਨੂੰ ਵੀਡੀਓ ਦਿਖਾਈ ਸੀ। ਸੋ ਇਹਨਾਂ ਨੂੰ ਸਾਰਿਆਂ ਨੂੰ ਕੁਰਸੀ ਦੀ ਅੱਗ ਲੱਗੀ ਹੋਈ ਹੈ। ਜਿੰਨੇ ਵੀ ਵਿਪਕਸ਼ੀ ਪਾਰਟੀਆਂ ਵਿਰੋਧੀ ਨੇ, ਉਹਨਾਂ ਸਾਰਿਆਂ ਦੀ ਪੂੰਛ ਤੇ ਅੱਗ ਇਹੀ ਲੱਗੀ ਹੈ ਕਿ ਮੁੱਖ ਮੰਤਰੀ ਦੀ ਕੁਰਸੀ ਸਾਡੇ ਕੋਲੇ ਆ ਜੇ, ਕਿਉਂਕਿ ਇੱਕ ਆਮ ਘਰ ਦਾ ਬੰਦਾ ਇਹਨਾਂ ਤੋਂ ਨਹੀਂ ਜਰਿਆ ਜਾਂਦਾ। ਕੀ ਕਹਿੰਦਾ ਸੀ Sukhbir Badal? ਕਹਿੰਦਾ ਇਹਦਾ ਮਤਲਬ ਇਹ ਹੈ ਵੀ DSP ਸਾਹਿਬ ਆਪ ਪੈਸੇ ਇਕੱਠੇ ਕਰਨਗੇ, ਆਪ ਲੁੱਟਣਗੇ। ਇਹਦਾ ਮਤਲਬ ਕੀ? ਕਿ ਅਸੀਂ ਲੁੱਟਣਾ ਭਾਈ, ਇਹ ਹੱਕ ਸਾਡਾ ਹੀ ਹੈ, ਤੁਸੀਂ ਨਹੀਂ ਲੁੱਟ ਸਕਦੇ। ਠੀਕ ਆ, ਮੰਨਿਆ ਕੁਝ ਅਫਸਰ ਮਾੜੇ ਹੁੰਦੇ ਨੇ, ਪਰ ਪੰਜਾਬ ਦੀ ਪੁਲਿਸ ਕਿਤੇ ਨਾ ਕਿਤੇ ਬਹੁਤ ਵੱਡੇ ਪੱਧਰ ਦੇ ਉੱਤੇ ਸਹੀ ਵੀ ਹੈ, ਇਹ ਵੀ ਗੱਲ ਮੰਨਣੀ ਪੈਣੀ ਹੈ।
ਔਰ ਹੁਣ ਦੂਜੇ ਪਾਸੇ ਆ ਜਾਓ, ਬਿਕਰਮ ਮਜੀਠੀਆ ਨੂੰ ਲੈ ਕੇ ਪੰਜਾਬ ਦੇ ਲੋਕਾਂ ਨੇ ਰੌਲਾ ਪਾ ਰੱਖਿਆ। ਕਹਿੰਦੇ Bikram Singh Majithia ਦੇ ਉੱਤੇ ਤੁਸੀਂ ਬਹੁਤ ਵੱਡਾ ਐਕਸ਼ਨ ਕੀਤਾ, ਸਤਿਕਾਰ ਹੈ ਇਸ ਗੱਲ ਦਾ ਪੰਜਾਬ ਕਰ ਰਿਹਾ ਪੰਜਾਬ ਦੇ ਮੁੱਖ ਮੰਤਰੀ ਦਾ ਔਰ ਪੰਜਾਬ ਦੀ ਸਰਕਾਰ ਦਾ। ਤਾਂ ਸਵਾਲ ਇਹ ਉੱਠਦਾ ਕਿ ਕਹਿੰਦੇ ਹੁਣ ਘਰ ਕਦੋਂ ਢਾਉਣਗੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ? ਪਰ ਦਰਅਸਲ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਹੁਣ Bikram Singh Majithia ਦੇ ਘਰ ਦੇ ਉੱਤੇ ਬੁਲਡੋਜ਼ਰ ਚਲਾਉਣ ਜਾ ਰਿਹਾ, ਕਿਉਂਕਿ ਖਬਰਾਂ ਬਹੁਤ ਸਾਰੀਆਂ ਨਿਕਲ ਕੇ ਆ ਰਹੀਆਂ ਕਿ ਭਾਈ Bikram Singh Majithia ਦਾ ਜਿਹੜਾ ਘਰ ਹੈ, ਇਹਨੂੰ ਬੇਨਾਮੀ ਸੰਪਤੀ ਦੇ ਰੂਪ ਦੇ ਵਿੱਚ ਦੇਖਦੇ ਹੋਇਆਂ ਕਾਨੂੰਨ ਕਾਰਵਾਈ ਦੇ ਹਿਸਾਬ ਦੇ ਨਾਲ ਇਹਨੂੰ ਹੁਣ ਢਾਉਣ ਜਾ ਰਹੇ ਨੇ ਭਗਵੰਤ ਮਾਨ ਸਾਹਿਬ। ਕਿਸੇ ਵੇਲੇ ਵੀ ਪੀਲਾ ਪੰਜਾ ਪੰਜਾਬ ਦੇ ਮੁੱਖ ਮੰਤਰੀ ਦਾ। ਬਿਕਰਮ ਮਜੀਠੀਆ ਦੀਆਂ ਤਿੰਨ ਰਿਹਾਇਸ਼ਾਂ ਨੇ ਸਭ ਤੋਂ ਵੱਡੀਆਂ ਜਿਹੜੀਆਂ, ਉਹਨਾਂ ਦੀ ਤਿੰਨੇ ਦੇ ਵਿੱਚੋਂ ਇਹ ਨਹੀਂ ਪਤਾ ਕਿ ਨੰਬਰ ਕਿਹੜੇ ਘਰ ਦਾ ਲਾ ਦੇਣ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia ਜਿਹੜੇ ਕਿ ਗ੍ਰਿਫਤਾਰ ਹੋਣ ਤੋਂ ਪਹਿਲੇ ਸਟੇਜਾਂ ਤੇ ਚੜ੍ਹ ਕੇ ਸੀਐਮ ਭਗਵੰਤ ਮਾਨ ਨੂੰ ਧਮਕੀਆਂ ਲਾਉਂਦੇ ਸੀਗੇ ਕਿ ਤੂੰ ਸਾਡਾ ਕੁਛ ਨਹੀਂ ਕਰ ਸਕਦਾ, ਅਸੀਂ ਤੇਰੀਆਂ ਚੀਖਾਂ ਕਢਾ ਦੇਵਾਂਗੇ। ਅਜ ਵੀ ਉਹ ਜਿਹੜਾ ਤੰਜ਼ੀਆ ਅੰਦਾਜ਼ ਹੈ ਬਾਦਲ ਪਰਿਵਾਰ ਦੇ ਵਿੱਚ ਨਜ਼ਰ ਆ ਰਿਹਾ ਹੈਗਾ। ਜਦੋਂ ਵੀ ਪ੍ਰਸ਼ਾਸਨ ਦਿੱਤਾ ਜਾਂਦਾ ਹੈਗਾ ਵਾ, ਹਰਸਿਮਰਤ ਕੌਰ ਵੱਲੋਂ ਜਾਂ ਸੁਖਬੀਰ ਸਿੰਘ ਬਾਦਲ ਵੱਲੋਂ, ਤੇ ਕਿਸੇ ਨਾ ਕਿਸੇ ਨੂੰ ਜ਼ਰੂਰ ਧਮਕਾਇਆ ਜਾਂਦਾ ਹੈ, ਜਾਂ ਤੇ ਪੰਜਾਬ ਦੇ ਸੀਐਮ ਨੂੰ, ਸੀਐਮ ਭਗਵੰਤ ਮਾਨ ਨੂੰ, ਤੇ ਜਾਂ ਫਿਰ ਪ੍ਰਸ਼ਾਸਨ ਨੂੰ। ਇਸ ਦਫਾ ਫਿਰ ਸੁਖਬੀਰ ਸਿੰਘ ਬਾਦਲ ਨੇ ਪ੍ਰਸ਼ਾਸਨ ਦਿੰਦਿਆਂ ਹੋਇਆਂ ਜਿਹੜਾ ਵਾ ਉਹ DSP ਨੂੰ ਤੇ ਪੰਜਾਬ ਪੁਲਿਸ ਨੂੰ ਸਿੱਧੀ ਧਮਕੀ ਲਾਈ ਹੈ ਕਿ ਵਕਤ ਜਿਹੜਾ ਵਾ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ। ਜਦੋਂ ਇਹ ਸਰਕਾਰ ਤਬਦੀਲ ਹੋ ਗਈ, ਉਦੋਂ ਤੁਸੀਂ ਵੀ ਤਬਦੀਲ ਹੋ ਜਾਣਾ। ਜਦੋਂ ਸਾਡਾ ਵਕਤ ਆਏਗਾ, ਇਸ ਤਰ੍ਹਾਂ ਨਹੀਂ ਹੋਏਗਾ। ਅਗਰ ਕੋਈ ਇੰਜ ਕਰੇਗਾ ਤਾਂ ਉਹਨੂੰ ਡਿਸਮਿਸ ਕੀਤਾ ਜਾਏਗਾ ਤੇ ਸਿੱਧਾ ਜੇਲ੍ਹ 'ਚ ਭੇਜਿਆ ਜਾਏਗਾ। ਇਹ ਕਹਿਣਾ ਸੀਗਾ ਸੁਖਬੀਰ ਸਿੰਘ ਬਾਦਲ ਦਾ। ਔਰ ਇਹ ਕੋਈ ਪਹਿਲੀ ਵਾਰੀ ਨਹੀਂ ਹੋਇਆ। ਇਸ ਤਰ੍ਹਾਂ ਦੀਆਂ ਧਮਕੀਆਂ ਉਹਨਾਂ ਨੇ ਸਰੇਆਮ ਕਈ ਦਫਾ ਸੀਐਮ ਭਗਵੰਤ ਮਾਨ ਤੇ ਪੰਜਾਬ ਪੁਲਿਸ ਨੂੰ ਲਾਈਆਂ ਹੈਗੀਆਂ। ਦੂਜੇ ਪਾਸੇ ਸੀਐਮ ਭਗਵੰਤ ਮਾਨ ਨੇ ਲੋਕਾਂ ਦੀ ਭਰਪੂਰ ਹਮਾਇਤ ਤੇ, ਕਿਉਂਕਿ ਲੋਕਾਂ ਦੀ ਇਹ ਵੱਡੇ ਪੱਧਰ ਤੇ ਮੰਗ ਹੈ ਕਿ ਜਿਸ ਤਰ੍ਹਾਂ ਬਾਕੀ ਜਿਹੜੇ ਨਸ਼ਾ ਤਸਕਰ ਸੀ, ਉਹਨਾਂ ਦੇ ਘਰਾਂ ਤੇ ਪੀਲਾ ਪੰਜਾ ਚੱਲਿਆ, Sukhbir Singh Badal ਤੇ Bikram Singh Majithia, ਜਿਹੜਾ ਕਿ ਇਸ ਟਾਈਮ ਪੁਲਿਸ ਦੀ ਹਿਰਾਸਤ ਦੇ ਵਿੱਚ ਹੈਗਾ ਵਾ, Bikram Singh Majithia ਦੇ ਘਰ ਤੇ ਵੀ ਪੀਲਾ ਪੰਜਾ ਚੱਲਣਾ ਚਾਹੀਦਾ ਹੈਗਾ। ਔਰ ਇਹ ਸੀਐਮ ਭਗਵੰਤ ਮਾਨ ਵੱਲੋਂ ਆਦੇਸ਼ ਦੇ ਦਿੱਤੇ ਗਏ ਹੈ। ਹੁਣ ਉਹਦੇ ਤਿੰਨਾਂ ਘਰਾਂ ਦੇ ਵਿੱਚੋਂ ਕਿਸ ਘਰ ਤੇ ਚੱਲਦਾ ਹੈ, ਇਹ ਤੇ ਵਕਤ ਹੀ ਦੱਸੇਗਾ। ਬਾਕੀ ਫਿਰ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸੋ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।